ਅੱਜ Mohali Press Club ਦੇ ਨਵੀਂ ਗਵਰਨਿੰਗ ਬਾਡੀ ਦੀ ਤਾਜਪੋਸ਼ੀ ਸਮਾਗਮ ਕੀਤਾ ਗਿਆ। ਇਸ ਮੌਕੇ ਦੇ ਉੱਤੇ ਖਾਸ ਤੌਰ ਤੇ ਕੈਬਨਿਟ ਮੰਤਰੀ Harpal Singh Cheema ਪਹੁੰਚੇ।
ਬਿਲਕੁਲ, ਆਮ ਆਦਮੀ ਪਾਰਟੀ ਅ, ਪੂਰੀ ਤਿਆਰੀ 'ਚ ਆ। ਇਸ ਵਾਰ ਜਿਹੜੀ ਲੁਧਿਆਣਾ ਬਾਈ ਇਲੈਕਸ਼ਨ ਆ, ਉਹ ਬਹੁਤ ਹੀ ਵੱਡੇ ਰਿਕਾਰਡ ਦੇ ਨਾਲ ਆਮ ਆਦਮੀ ਪਾਰਟੀ ਜਿੱਤ ਪ੍ਰਾਪਤ ਕਰੂਗੀ। ਪਿਛਲੇ ਲਗਭਗ ਤਿੰਨ ਸਾਲ ਤੋਂ ਲਗਾਤਾਰ ਸਰਕਾਰ ਜਿਹੜੀ ਆ, ਲੋਕਾਂ ਦੇ ਹਿੱਤ ਵਿੱਚ ਕੰਮ ਕਰ ਰਹੀ ਹੈ।
ਅੱਜ ਅ, ਜਿਹੜੀ ਆਨਲਾਈਨ ਰਜਿਸਟਰੀ ਦੀ ਸ਼ੁਰੂਆਤ ਕੀਤੀ ਜਾ ਰਹੀ ਹੈ, ਇਸ ਨੂੰ ਕਿਸ ਤਰ੍ਹਾਂ ਵੇਖਦੇ ਹੋ? ਕਿੰਨਾ ਕੁ ਫਾਇਦਾ ਹੋਣ ਵਾਲਾ ਪੰਜਾਬ ਨੂੰ?
ਦੇਖੋ, ਆਨਲਾਈਨ ਰਜਿਸਟਰੀ ਦੀ ਸ਼ੁਰੂਆਤ ਦੇ ਨਾਲ ਮੈਂ ਸਮਝਦਾ ਕਰਪਸ਼ਨ ਦਾ ਮੁਕੰਮਲ ਖਾਤਮਾ ਹੋਊਗਾ ਔਰ ਲੋਕਾਂ ਨੂੰ ਬਹੁਤ ਵੱਡੀ ਰਾਹਤ ਹੋਊਗੀ, ਕਿਉਂਕਿ ਨਹੀਂ ਕਿਤੇ ਨਾ ਕਿਤੇ ਕਈ ਲੈਵਲ ਦੇ ਉੱਤੇ ਆਮ ਲੋਕਾਂ ਦੀ ਲੁੱਟ ਹੁੰਦੀ ਸੀ, ਉਹਦਾ ਖਾਤਮਾ ਹੋਊਗਾ ਔਰ ਰਜਿਸਟ੍ਰੇਸ਼ਨ ਦੇ ਅੰਦਰ ਔਰ ਟਰਾਂਸਪੇਰੈਂਸੀ ਜਿਹੜੀ ਆ, ਉਹ ਵੱਡੇ ਪੱਧਰ ਤੇ ਸਾਹਮਣੇ ਆਊ।
ਹਾਂਜੀ। ਸੋ ਐਫ ਡੀ ਦੀ ਜਿਹੜੀ ਗੱਲ ਕੀਤੀ ਜਾਂਦੀ ਸੀ, ਉਹ ਬਹੁਤ ਸਮੇਂ ਤੋਂ ਜਿਹੜਾ ਫੰਡ ਰੁਕਿਆ ਸੀ, ਤੁਹਾਨੂੰ ਕੀ ਲੱਗਦਾ ਕਿ ਰਿਲੀਜ਼ ਕੀਤਾ ਜਾਵੇਗਾ?
ਅ, ਸੈਂਟਰ ਸਰਕਾਰ ਦਾ ਜਿਹੜਾ ਆਰਡੀਐਫ ਦਾ ਪੈਸੇ, ਆਰਡੀਐਫ ਦਾ ਪੈਸਾ ਮੈਂ ਸਮਝਦਾ ਕੇਂਦਰ ਸਰਕਾਰ ਨੂੰ ਜਾਰੀ ਕਰਨਾ ਚਾਹੀਦਾ।
ਹਾਂਜੀ।
ਉਹ ਪੰਜਾਬ ਦਾ ਪੈਸਾ ਗਾ, ਪੰਜਾਬ ਦੇ ਲੋਕਾਂ ਦਾ ਪੈਸਾ ਗਾ, ਪੰਜਾਬ ਦੇ ਫਾਰਮਰ ਦਾ ਪੈਸਾ ਗਾ, ਉਹ ਤੁਰੰਤ ਜਾਰੀ ਹੋਵੇ, ਕਿਉਂਕਿ ਕਾਫੀ ਸਾਰੇ ਕੰਮ ਜਿਹੜੇ ਤੇ ਉਹ ਰੁਕੇ ਪਏ ਨੇ, ਉਹ ਤਾਂ ਕਿ ਪੂਰੇ ਹੋ ਸਕਣ।
ਸਰ, ਇੱਕ ਕੁਐਸਚਨ ਹੈ ਕਿ ਅ, ਜਿਹੜੀ ਅ, ਜੋ ਲਵਾਈ ਸ਼ੁਰੂ ਹੋ ਗਈ ਹੈ ਝੋਨੇ ਦੀ, ਲੇਕਿਨ ਪਾਣੀ ਦਾ ਮਸਲਾ ਉੱਥੇ ਦਾ ਉੱਥੇ ਹੈ, ਹਾਲਾਂਕਿ ਆਪਾਂ ਰਿਲੀਜ਼ ਕਰਨਾ ਸ਼ੁਰੂ ਕਰ ਦਿੱਤਾ। ਤੁਹਾਨੂੰ ਕੀ ਲੱਗਦਾ, ਇਸ ਦੇ ਨਾਲ ਕਿੰਨਾ ਕੁ ਪੰਜਾਬ ਨੂੰ ਫਾਇਦਾ ਹੋਵੇਗਾ? ਕਿੱਥੇ ਤੱਕ ਅਸੀਂ ਪਾਣੀ ਦੇ ਸਕਦੇ ਹਾਂ ਜਾਂ ਹੁਣ ਅੱਜ ਦਾ ਸਟੇਟਸ ਕੀ?
ਦੇਖੋ, ਧਰਤੀ ਹੇਠਲਾ ਪਾਣੀ ਜਿਹੜਾ ਉਹ ਲਗਾਤਾਰ ਨੀਚੇ ਨੂੰ ਜਾ ਰਿਹਾ ਹੈਗਾ ਔਰ ਲਗਭਗ ਇੱਕ ਸੌ ਤਰਵੰਜਾ ਜ਼ੋਨਾਂ ਵਿੱਚੋਂ ਇੱਕ ਸੌ ਸਤਾਰਾਂ ਜ਼ੋਨ ਜਿਹੜੇ ਨੇ ਉਹ ਡਾਰਕ ਜ਼ੋਨ ਹੋ ਚੁੱਕੇ ਨੇ, ਬਲੈਕ ਹੋ ਚੁੱਕੇ ਨੇ, ਉਹਨਾਂ 'ਚ ਪਾਣੀ ਨਹੀਂ ਰਿਹਾ। ਸੋ ਅਸੀਂ ਜਿਹੜਾ ਸਾਡਾ ਨਹਿਰੀ ਪਾਣੀ ਆ, ਉਹਦੀ ਵੱਧ ਤੋਂ ਵੱਧ ਵਰਤੋਂ ਕਰ ਰਹੇ ਹਾਂ, ਉਹਦੀ ਵਰਤੋਂ ਬਹੁਤ ਵਧਾ ਰਹੇ ਹਾਂ, ਉਹਦੀ ਹੰਡਰਡ ਪਰਸੈਂਟ ਵਰਤੋਂ ਕਰਾਂਗੇ। ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਗਾ ਕਿ ਸਾਰਾ ਜਿਹੜਾ ਕੈਨਾਲ ਦਾ ਵਾਟਰ ਆ, ਨਹਿਰੀ ਪਾਣੀ ਆ, ਉਹ ਲੋ- ਹਰੇਕ ਕਿਸਾਨ ਦੇ ਖੇਤ ਤੱਕ ਪਹੁੰਚੇ। ਪਿੰਡਾਂ 'ਚ ਪਾਈਪਲਾਈਨਾਂ ਵਿਛ ਰਹੀਆਂ ਨੇਗੀਆਂ, ਉਹ ਪਾਈਪਲਾਈਨਾਂ ਦੇ ਜ਼ਰੀਏ ਅਸੀਂ ਇੱਕ ਇੱਕ ਬੂੰਦ ਬੂੰਦ ਜਿਹੜੀ ਆ, ਉਹ ਕਿਸਾਨ ਦੇ ਖੇਤ ਤੇ ਲੈ ਅਹ ਲੈ ਕੇ ਜਾਣ ਲਈ ਜਿਹੜੇ ਆ ਉਹ ਕਮਿਟਡ ਆ।
ਜੋ।